ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਸਿਮਰਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਬਣ ਚੱਕ ਪਾਸ ਵੈੜ ਤੁਹਾਨੂੰ ਦਿਖਾਉਣੀ ਆ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਹਾਂ। ਜ਼ਿਆਦਾਤਰ ਵੀਰ ਜੀ ਉਹਨਾਂ ਕੋਲ ਇੱਕ ਜਾਂ ਦੋ ਹੀ ਪਸ਼ੂ ਹੁੰਦੇ ਆ ਤੇ ਸੋਹਣੀ ਹੁੰਦੀ ਆ। ਜਿਸ ਤਰ੍ਹਾਂ ਅੱਜ ਵੀ ਵੈੜ ਚਲੋ ਸੋਹਣੀ ਆ, ਤੋਕੜ ਗੱਬਣ ਆ, ਚੈੱਕ ਪਾਸ ਆ ਤੇ ਬਾਕੀ ਨਾਲ ਦੁੱਧ ਵੀ ਆ। ਤੇ ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਬਣ ਪਸ਼ੂ ਜਾ ਕੇ ਚੈੱਕ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਹਾਂਜੀ। ਨਾਮ ਮੇਰਾ ਹਰਸਿਮਰਨਜੀਤ ਸਿੰਘ, ਪਿੰਡ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਤੇ ਤਹਿਸੀਲ ਵੀ ਅਜਨਾਲਾ ਹਨਾ?
ਤਹਿਸੀਲ ਵੀ ਅਜਨਾਲਾ।
ਤੇ ਅਜਨਾਲੇ ਵਾਲੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੀ ਆ ਨਾ?
ਹਾਂਜੀ, ਕੋਲ ਹੀ ਇੱਥੋਂ ਲਾਗੇ ਹੀ ਹੈ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9780434208।
ਠੀਕ ਆ।
ਹਾਂਜੀ।
ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਹਾਂਜੀ।
ਤੋਕੜ ਗੱਬਣ ਚੈੱਕ ਪਾਸ?
ਹਾਂਜੀ ਹਾਂਜੀ, ਤੋਕੜ ਗੱਬਣ ਜੀ, ਚੈੱਕ ਪਾਸ ਹੈ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ 5.5 ਮਹੀਨਿਆਂ ਦੀ, ਮਤਲਬ 28 ਤਰੀਕ ਨੂੰ ਇਹਨੂੰ 6 ਮਹੀਨੇ ਪੂਰੇ ਹੋ ਜਾਣੇ ਆ।
ਅੱਛਾ,
ਹਾਂਜੀ, 5.5 ਦੀ ਹੁਣ ਗੱਬਣ ਚੈੱਕ ਪਾਸ।
ਅੱਜ ਜਿਸ ਤਰ੍ਹਾਂ 11 ਤਰੀਕ ਆ ਤੇ ਚਲੋ ਹਨਾ ਸਾਡੇ ਕੁ।
ਹਾਂਜੀ, ਆਹ ਜਿਹੜੀ 28 ਆਉਣੀ, ਇਹਨੂੰ 6 ਮਹੀਨੇ ਹੋ ਜਾਣੇ ਆ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਹੋਣੇ ਇਹਦੇ ਕੋਲ?
ਦੁੱਧ ਜਿਹੜਾ ਹੁਣ ਤਿਆਰ ਹੈ, ਮਤਲਬ ਤੁਸੀਂ ਲਾ ਲਓ 6.5 7 ਦੇ ਵਿੱਚ ਵਿੱਚ, 7 ਕਿਲੋ ਲਾ ਲਓ, ਕੋਈ 6.5 ਲਾ ਲਓ, ਕੋਈ ਪਾਈਆ ਵੱਧ ਘੱਟ ਵੀ ਸਕਦੀ ਕਿਤੇ ਜਾ ਕੇ।
ਠੀਕ ਆ।
ਹਾਂਜੀ, ਦੁੱਧ 8-9 ਕਿਲੋ ਹੈਗਾ ਸੀ ਤੇ ਉਹਨਾਂ ਕੋਲ ਨਾ ਵੱਛੀ ਸੀ ਇਹਦੇ ਪਿਛਲੇ ਸੂਏ ਦੀ, ਉਹਨਾਂ ਇੱਕੋ ਗਾਈ ਰੱਖੀ ਸੀ ਤੇ ਉਹ ਵੱਛੀ ਉਹਨਾਂ ਦਿੱਤੀ ਨਾ, ਆਂਦੇ ਮਤਲਬ ਰੱਖਣੀ ਅਸੀਂ ਇੱਕ ਹੀ ਘਰੇ ਰੱਖਣੀ, ਉਹਦੇ ਕਰਕੇ ਵੱਛੀ ਉਹਨਾਂ ਦਿੱਤੀ ਨਾ ਤੇ ਥੋੜਾ ਜਿਹਾ ਇਹਨੇ ਕੀਤਾ ਉੱਪਰ ਆਣ ਕੇ ਵੱਛੀ ਕਰਕੇ।
ਅੱਛਾ। ਅੱਛਾ, ਠੀਕ ਆ।
ਹਾਂਜੀ, ਬਾਕੀ ਮਿਲਣ ਮੁਲਣ ਚ ਚੋਣ ਚਾਣ ਚ ਨਹੀਂ, ਬਾਕੀ ਵੱਛੀ ਦਾ ਹੇਜਿਆ ਕੀਤਾ ਇਹਨੇ ਦੁੱਧ ਨਾਲ।
ਮਤਲਬ ਦਿਲ ਜਿਹਾ ਜਿਸ ਤਰ੍ਹਾਂ ਲੱਗਾ ਹੁੰਦਾ ਪਸ਼ੂ ਦਾ।
ਹਾਂਜੀ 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 ਹਾਂਜੀ। ਤੇ ਹੁਣ ਵੀ ਦੁੱਧ ਜਿਹੜਾ ਇਹਦਾ ਮੌਕੇ ਤੇ ਤਿਆਰ 7 ਕਿਲੋ ਹੋਊਗਾ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ?
ਸੱਜਰ ਭਾਈ 17 18 17 18 ਕਿਲੋ ਪਹਿਲਾਂ ਨੇ ਦੁੱਧ ਕੱਢਿਆ ਜੀ।
ਪਹਿਲੇ ਸੂਏ ਕਹਿੰਦੇ 17-18 ਲੀਟਰ ਕੱਢਿਆ, ਐਰਕੀ ਤੇ ਚਲੋ ਵਧੂਗੀ ਹਨਾ ਗਾਂ ਫਿਰ।
ਹਾਂਜੀ, ਬਾਕੀ ਵੇਖੋ। ਹਾਂਜੀ, ਬਰੀਡ ਬਰੂਡ ਬੜੀ ਆ, ਸੂਣੀ ਬੜੀ ਟਿਕਾਣੇ ਤੇ ਜਾ ਕੇ ਫੇਰ।
ਬਾਕੀ ਅਜੇ ਇਹਨੇ ਹੁਣ ਵੀ ਦੁੱਧ ਚਵਾਈ ਜਾਣਾ ਵਾ ਤੇ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ ਵਾ, ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਜਿੱਦਣ ਭਰੂਗੀ ਚੰਗੀ ਤਿਆਰ ਹੋਣੀ ਆ।
ਇਹ ਤਾਂ ਵੀਰ ਜੀ ਕੋਈ ਕਮੇਟੀ ਲਾ ਲੇਗਾ, ਕਮੇਟੀ ਆ ਕਿ ਦੋ ਅਜੇ ਵੀ ਇਹਨਾਂ 2 ਮਹੀਨੇ ਦੁੱਧ ਦੇ ਜਾਣਾ ਵਾ।
ਹਾਂਜੀ ਹਾਂਜੀ,
ਹਾਂਜੀ, ਤੇ ਮਹੀਨਾ ਡੇਢ ਮਹੀਨਾ ਛੱਡੀ, 2 ਮਹੀਨੇ ਚੋਂਦਿਆਂ ਚੋਂਦਿਆਂ ਫੇਰ ਸੂ ਪੈਣਾ।
ਠੀਕ ਆ।
ਹਾਂਜੀ, ਸੂਣਾ ਫੇਰ ਬੜੇ ਟਿਕਾਣੇ ਤੇ ਜਾ ਕੇ ਮਈ ਮਹੀਨੇ ਚ ਇਹਨੇ ਸੂ ਪੈਣਾ ਜੀ।
ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ
ਬਾਕੀ ਜਿੰਨੇ ਚਿਰ ਇਹਨੇ ਸੂਣਾ ਤਾਂ ਸੂਆ ਥੋੜਾ ਘੱਟ ਹੀ ਹੁੰਦਾ ਪਸ਼ੂਆਂ ਦਾ।
ਹਾਂਜੀ, ਸੂਆ ਵੀ ਘਟ ਜਾਣਾ। ਬਾਕੀ ਤੋਕੜ ਗੱਭਣ ਪਸ਼ੂ ਦਾ ਉਹ ਹੁੰਦਾ ਜੀ, ਗਾਂ ਰਕਮ ਦਾ ਤਿਆਰ ਹੋਵੇ।
ਹਾਂਜੀ ਹਾਂਜੀ, ਥੋੜਾ ਡਰ ਅੱਗਿਓਂ ਘੁਮਾ ਲਿਆ ਜੀ, ਹੋਰ ਲੈ ਜਾ, ਹੋਰ ਲੈ ਜਾਓ ਘੁਮਾ ਕੇ।
ਖਲੋ ਜਾ, ਖਲੋ ਜਾ।
ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਪੂਰੇ?
ਥਣ ਥੂਣ ਓਕੇ, ਬਾਕੀ ਠੰਡੀ ਸੀਲ, ਕੋਈ ਪਰਵਾਹ ਨਹੀਂ ਇਹਨੂੰ।
ਠੀਕ ਆ।
ਹਾਂਜੀ, ਏਦਾਂ ਆਪਾਂ ਤਾਂ ਵੰਗਾ ਪਾ ਕੇ ਤੇ ਤੋਰੀ ਦੀ ਜੇ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਜਿੰਨੀ ਬਰੀਡ ਆ, ਭਾਵੇਂ 42 ਕਰੀਏ, 40 ਕਰੀਏ।
ਹਾਂਜੀ।
ਤੇ ਹਾਂ ਨਾ ਵੀਰ ਜੀ 36,000 ਚ ਛੋਟ ਹੀ ਹੋਣੀ ਜੀ।
ਅੱਛਾ, 36,000 ਚੋਂ ਛੋਟ ਕਰ ਦੋਗੇ?
ਹਾਂਜੀ, ਛੋਟ ਕਰ ਦਾਂਗੇ।
ਠੀਕ ਹੈ।
ਹਾਂਜੀ,
ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਆਪੇ ਮੌਕੇ ਤੇ ਸੌਦਾ ਹੋ ਜਾਊਗਾ।
ਬਾਕੀ ਠੰਡੀ ਸੀਲ ਆ ਚੋਣ ਚਵਾਉਣ ਚ।
ਠੀਕ ਆ।
ਹਾਂਜੀ।
ਤੋਕੜ ਗੱਭਣ ਚੈੱਕ ਪਾਸ ਆ।
ਹਾਂਜੀ, ਇਹ 6 ਮਹੀਨੇ ਹੋ ਜਾਣੇ ਜੀ ਇਹਨੂੰ 28 ਤਰੀਕ ਨੂੰ।
ਤੇ ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਕੇ। ਤੇ ਉਤਰਾ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਬਾਕੀ ਚੈੱਕ ਭਾਵੇਂ ਇਹਨੂੰ ਹਫ਼ਤੇ ਦੇ ਅੰਦਰ ਅੰਦਰ ਕਰਾ ਲੇ, ਜਦੋਂ ਮਰਜ਼ੀ। ਹਾਂਜੀ, 2-3 ਦਿਨ ਦੇ ਵਿੱਚ ਵਿੱਚ ਕਰਾ ਲਏ ਆਪਣਾ ਚੈੱਕ ਕਰਾ ਲਏ ਇਹਨੂੰ।
ਮਤਲਬ 2-3 ਦਿਨ ਦੇ ਵਿੱਚ ਵਿੱਚ ਚੈੱਕ ਚੈੱਕ ਕਰਾ ਲੇ ਹਨਾ, 2-3 ਦਿਨ ਦੇ ਵਿੱਚ।
ਹਾਂਜੀ, ਬਾਕੀ ਟੀਕਾ ਵੀ ਇਹਨੂੰ ਚੰਗਾ ਭਰਿਆ, ਘਰ ਵਾਲਿਆਂ ਦੇ ਦੱਸਣ ਮੁਤਾਬਕ ਉਹ ਆਂਦੇ ਅਸੀਂ 1200 ਰੁਪਏ ਦਾ ਟੀਕਾ ਲਵਾਇਆ ਇਹਨੂੰ।
ਅੱਛਾ।
ਹਾਂਜੀ, ਬਾਕੀ ਅੱਗੋਂ ਕਿਸੇ ਦੇ ਕਰਮ ਵੱਛੀ ਦੇਵੇ, ਵੱਛਾ ਦੇਵੇ।
ਠੀਕ ਆ।
ਹਾਂਜੀ, ਘਰ ਵਾਲਿਆਂ ਨੂੰ ਜਿੰਨਾ ਦੱਸਿਆ ਓਨਾ ਹੀ ਆਪਾਂ ਦੱਸਤਾ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।